ਇਸ ਮੇਲੇ ਦੀ ਕਵਰੇਜ ਕਰ ਰਹੇ ਨੇ ਪੱਤਰਕਾਰ ਹਰਪਾਲ ਸਿੰਘ ਜੀ ਜੱਜ, Pure Punjab Headline. ਸੋ ਅੱਜ ਦੇ ਇਸ ਮੇਲੇ ਨੂੰ ਕੈਮਰੇ ਦੇ ਵਿੱਚ ਕੈਦ ਕਰਨਗੇ।
ਇਹ ਸਾਡੇ ਉਸਤਾਦ ਸ਼ਾਇਰ ਸੀ ਜਨਾਬ ਅਲਮਸਤ ਦੇਸਰਪੁਰੀ ਸਾਹਿਬ, ਜਿਨ੍ਹਾਂ ਨੇ ਬਹੁਤ ਬਹੁਤ ਵੱਡੇ ਕਲਾਕਾਰਾਂ ਨਾਲ ਬੜੇ ਅ, ਹੰ- ਹੰਸ ਭਾਜੀ ਹੋਣਾ ਨੇ, ਸਾਬਰ ਭਾਜੀ ਹੋਣਾ ਨੇ, ਮਾਸਟਰ ਸਲੀਮ ਜੀ ਨੇ, ਹੋਰ ਵੀ ਬੜੇ ਬੜੇ ਕਲਾਕਾਰਾਂ ਨੇ ਇਹਨਾਂ ਦੇ ਗੀਤ ਗਾਏ ਸੀ। ਔਰ ਸਾਡੇ ਨਾਲ ਬੜਾ ਪਿਆਰ ਆ, ਸਾਡੇ ਬੜੇ ਪਿਆਰੇ ਮਿੱਤਰ ਸੀ, ਸਾਡੇ ਉਸਤਾਦ ਲੋਕ ਸੀਗੇ। ਔਰ ਇਹ ਮੇਲਾ ਹੋ ਰਿਹਾ ਸੀ, ਸਾਰੇ ਜਿੰਨੇ ਵੀ ਸ਼ਾਇਰ ਆਏ ਨੇ, ਜਿੰਨੇ ਵੀ ਗੀਤਕਾਰ ਆਏ ਨੇ, ਅ, ਦਰਬਾਰਾਂ ਤੋਂ ਸਾਡੇ ਸੰਤ ਮਹਾਂਪੁਰਸ਼ ਆਏ ਨੇ, ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰ। ਔਰ ਜਨਾਬ ਅਲਮਸਤ ਦੇਸਰਪੁਰੀ ਸਾਹਿਬ ਜੀ ਦੀ ਬਰਸੀ ਤੇ ਬੜੇ ਅੱਛੇ ਪ੍ਰਬੰਧ ਕੀਤੇ ਗਏ ਨੇ, ਬੜਾ ਅੱਛਾ ਟੈਂਟ ਦਾ ਪ੍ਰਬੰਧ, ਸਾਊਂਡ ਦਾ ਪ੍ਰਬੰਧ, ਔਰ ਬੜੇ ਬੜੇ ਮਹਾਂਪੁਰਸ਼ ਇੱਥੇ ਆਏ ਨੇ। ਸਾਈਂ ਮਧੂ ਜੀ ਆਏ ਨੇ, ਸਾਗਰ ਦੇਸਰਪੁਰੀ ਸਾਹਿਬ ਉਹਨਾਂ ਦੇ ਬੇਟੇ ਜੀ, ਔਰ ਸਾਡੇ ਕਾਲਾ ਬਾਬਾ ਜੀ, ਔਰ ਸਾਡੇ ਰਜਿੰਦਰਪਾਲ ਜੀ ਜੋ ਕਿ ਆਕਸਫੋਰਡ ਤੋਂ ਸਪੈਸ਼ਲ ਤੌਰ ਤੇ ਆਏ ਨੇ ਕਿਉਂਕਿ ਇਹਨਾਂ ਦੇ ਮਿੱਤਰ ਸੀ ਜਨਾਬ ਦੇ। ਔਰ ਹੋਰ ਵੀ ਬਹੁਤ ਸਾਰੇ ਕਲਾਕਾਰ ਜਿੰਨੇ ਵੀ ਆਏ ਨੇ, ਸਾਹਿਲ ਚੌਹਾਨ ਸਾਹਿਬ, ਅਮਰੀਕ ਮਾਈਕਲ, ਬਲਵੀਰ ਸ਼ੇਰਪੁਰੀ ਔਰ ਸਾਡੇ ਪ੍ਰਧਾਨ ਸਾਹਿਬ ਆਏ ਨੇ ਜਿਹੜੇ, ਔਰ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਆ ਜਿੰਨੀਆਂ ਸੰਗਤਾਂ ਆਈਆਂ, ਸਾਰਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਆ ਜੀ। ਔਰ ਅੱਜ ਦੇ ਇਸ ਮੇਲੇ ਵਿੱਚ ਜਿਹੜੇ ਬੜੇ ਅੱਛੇ ਅੱਛੇ ਮਹਾਨ ਕਲਾਕਾਰ ਆ ਰਹੇ ਨੇ, ਜਿਨ੍ਹਾਂ ਵਿੱਚ ਲੈਂਬਰ ਹੁਸੈਨਪੁਰੀ ਸਾਹਿਬ ਔਰ ਹੋਰ ਵੀ ਅ, ਬਲਵੀਰ ਸ਼ੇਰਪੁਰੀ, ਸਾਹਿਲ ਚੌਹਾਨ ਸਾਹਿਬ, ਅ, ਅ, ਦੀਪਕ ਹੰਸ ਜੀ ਔਰ ਮੁੰਡੇ ਦਾ ਲੈਂਬਰ ਹੁਸੈਨਪੁਰੀ, ਹਾਂਜੀ ਲੈਂਬਰ ਹੁਸੈਨਪੁਰੀ, ਅਮਰੀਕ ਮਾਈਕਲ ਜੀ, ਰਿਹਾਨਾ ਭੱਟੀ ਜੀ, ਹੋਰ ਵੀ ਬੜੇ ਅਨੇਕਾਂ ਕਲਾਕਾਰ ਜਿਹੜੇ ਇੱਥੇ ਅ, ਸਾਡੇ ਅ, ਸੁਰੀਲੇ ਕਲਾਕਾਰ ਜਸਵਿੰਦਰ ਗੁਲਾਮ ਜੀ, ਗੁਲਸ਼ਨ ਮੀਰ ਜੀ, ਅਲੈਕਸ ਕੋਟੀ ਸਾਹਿਬ, ਹਾਂਜੀ, ਸੁਖਵਿੰਦਰ ਪੰਛੀ ਜੀ, ਦਵਿੰਦਰ ਦਿਆਲਪੁਰੀ ਸਾਹਿਬ, ਦਲਵਿੰਦਰ ਦਿਆਲਪੁਰੀ ਸਾਹਿਬ। ਔਰ ਮਤਲਬ ਉਹਨਾਂ ਦਾ ਪਿਆਰ ਹੀ ਇੰਨਾ ਸੀਗਾ ਕਿ ਇੰਨੇ ਕਲਾਕਾਰਾਂ ਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ ਕਿ ਸਾਰੇ ਜਿਹੜੇ ਅੱਜ ਅ, ਸ਼ਰਧਾਂਜਲੀ ਦੇ ਰਹੇ ਨੇ। ਔਰ ਖਾਸ ਕਰਕੇ ਜਿਹੜੇ ਸਾਡੇ ਸਿੰਗਰ ਦੇ ਪਰਿਵਾਰ ਆ ਜਾਂ ਜਿਹੜਾ ਮਿਊਜ਼ਿਕ ਪਰਿਵਾਰ ਆ ਜਾਂ ਮਿਊਜ਼ੀਸ਼ੀਅਨ ਪਰਿਵਾਰ ਆ ਸਾਡਾ, ਉਹਨਾਂ ਨੂੰ ਤੇ ਇਹ ਮੈਸੇਜ ਆ ਕਿ ਵੱਧ ਤੋਂ ਵੱਧ ਪਹਿਲੇ ਗੱਲ ਤਾਂ ਪੜ੍ਹਾਈ ਕਰੋ ਔਰ ਅ, ਵੱਧ ਤੋਂ ਅੱਛੇ ਅੱਛੇ ਜਿਹੜੇ ਗੀਤਕਾਰ ਅੱਛੇ ਅੱਛੇ ਗੀਤ ਲਿਖੋ, ਜਿਹੜੇ ਸਾਡੇ ਕੁਰੀਤੀਆਂ ਨੇ ਉਹ ਦੂਰ ਹੋ ਜਾਣ ਔਰ ਜਿਹੜੀ ਜਨਰੇਸ਼ਨ ਆ, ਜਿਹੜੇ ਯੂਥ ਆ, ਉਹਨਾਂ ਨੂੰ ਨਸ਼ਿਆਂ ਤੋਂ ਜਿਹੜਾ ਉਹ ਮੁਕਤ ਹੋ ਜਾਣ, ਨਸ਼ਿਆਂ ਤੋਂ ਦੂਰ ਹੋ ਜਾਣ, ਉਹ ਪੜ੍ਹਨ ਔਰ ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ, ਆਪਣੇ ਦੇਸ਼ ਦਾ ਜਿਹੜਾ ਨਾਮ ਉੱਚਾ ਕਰਨ।
ਸਾਈਂ ਅਲਮਸਤ ਜੀ ਦੇ ਮੇਲੇ ਦੀਆਂ ਦੇਸਰਪੁਰੀ ਦੀਆਂ ਸਾਰੀਆਂ ਆਈਆਂ ਸੰਗਤਾਂ ਨੂੰ, ਪੱਤਰਕਾਰਾਂ ਨੂੰ, ਸਾਰਿਆਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹੋਏ ਮੈਂ ਜਗਤਾਰ ਪਰਵਾਨਾ ਮੰਚ ਵੱਲੋਂ ਔਰ ਆਪਣੇ ਸਮੂਹ ਨਗਰ ਵੱਲੋਂ ਸਾਰਿਆਂ ਨੂੰ ਜੀ ਆਇਆਂ, welcome. ਜਿੰਨੇ ਵੀ ਆਡੀਅੰਸ, ਫੱਕਰ, ਫਕੀਰ, ਫਨਕਾਰ ਇਸ ਮੇਲੇ ਵਿੱਚ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਕਰਦਾ ਔਰ ਇਸ ਮੇਲੇ ਵਿੱਚ ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ, ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਸਾਗਰ ਦੇਸਰਪੁਰੀ ਅੱਜ ਮੇਰੇ ਪਿਤਾ ਸ਼੍ਰੀ ਅਲਮਸਤ ਦੇਸਰਪੁਰੀ ਜੀ ਦੀ ਯਾਦ ਵਿੱਚ ਜੋ ਆਪਾਂ ਪ੍ਰੋਗਰਾਮ ਮਨਾ ਰਹੇ ਹਾਂ, ਤੇ ਸਾਡੇ ਸੱਜਣ ਮਿੱਤਰ, ਰਿਸ਼ਤੇਦਾਰ, ਦੋਸਤ ਮਿੱਤਰ, ਪੱਤਰਕਾਰ ਸਹਿਬਾਨ, ਕਲਾਕਾਰ, ਮੈਂ ਸਭ ਦਾ ਧੰਨਵਾਦ ਕਰਦਾ ਜਿਹੜੇ ਇਸ ਮੇਲੇ ਵਿੱਚ ਆ ਕੇ ਇਹਨਾਂ ਨੇ ਆਪਣਾ ਯੋਗਦਾਨ ਪਾਇਆ, ਇਸ ਮੇਲੇ ਨੂੰ ਹੋਰ ਵੀ ਚੰਦ ਚਾਰ ਚੰਦ ਲਾਏ।
ਮੈਂ ਤੁਹਾਡਾ ਆਪਣਾ ਪੰਜਾਬੀ ਸਿੰਗਰ ਅਮਰੀਕ ਮਾਈਕਲ ਔਰ ਬਹੁਤ ਜ਼ਿਆਦਾ ਧੰਨਵਾਦ ਕਰਦਾ ਸਤਿਕਾਰਯੋਗ ਫਕੀਰਾਂ ਦੀ ਦੁਨੀਆ ਦੇ ਵਿੱਚ ਸਾਡੇ ਮਧੂ ਸਾਈਂ ਜੀ ਜਲੰਧਰ ਵਾਲੇ, ਜਿਹੜੇ ਹਰ ਮੇਲੇ ਦੇ ਵਿੱਚ ਪੰਜਾਬੀ ਕਲਾਕਾਰਾਂ ਨੂੰ ਪਿਆਰ ਕਰਦੇ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ। ਉਹਨਾਂ ਦੇ ਨਾਲ ਨਾਲ ਸੱਤ ਸਮੁੰਦਰ ਪਾਰ ਤੋਂ ਅਲਮਸਤ ਦੇਸਰਪੁਰੀ ਜੀ ਦੇ ਸਾਹਿਬਜ਼ਾਦਾ ਸਾਗਰ ਦੇਸਰਪੁਰੀ ਸਾਹਿਬ ਔਰ ਮੁੱਖ ਸੇਵਾਦਾਰ ਸੋਨੂ ਦੇਸਰਪੁਰੀ ਸਾਹਿਬ, ਉਹਨਾਂ ਦੇ ਨਾਲ ਉਸਤਾਦ ਜਨਾਬ ਹਰਭਜਨ ਚੌਹਾਨ ਜੀ ਔਰ ਸਾਡੇ ਅੰਕਲ ਜੀ ਯੂਕੇ ਤੋਂ ਜੋਗਿੰਦਰਪਾਲ ਜੀ, ਉਹਨਾਂ ਦੇ ਨਾਲ ਜਿੰਨੀਆਂ ਵੀ ਆ ਰੂਹਾਂ ਖੜੀਆਂ ਸਾਰੀਆਂ ਅਲਮਸਤ ਦੇਸਰਪੁਰੀ ਦੇ ਚਰਨਾਂ ਦੇ ਵਿੱਚ ਸਜਦਾ ਸਲਾਮ ਕਰਨ ਵਾਸਤੇ ਪਹੁੰਚਦੇ ਤੇ ਹਮੇਸ਼ਾ ਇਸ ਪਰਿਵਾਰ ਨਾਲ ਹੀ ਜੁੜੇ ਰਵਾਂਗੇ।
देखो तो अबल में लिखा ਹੈ ਬਿਸਮਿੱਲਾ। ਚੰਗਿਆਂ ਦੇ ਲੜ ਲੱਗ ਕੇ ਮਾੜੇ ਤਰ ਜਾਂਦੇ, ਦੇ ਲੜ ਲੱਗ ਕੇ ਮਾੜੇ ਤਰ ਜਾਂਦੇ। ਚੰਗਿਆਂ ਦੇ ਲੜ ਲੱਗ ਕੇ ਮਾੜੇ ਤਰ ਜਾਂਦੇ। ਸਾਈ ਸਾਈ ਮੌਲਾ ਮੌਲਾ ਸਾਈ, ਸਾਈ ਮੌਲਾ ਮੌਲਾ ਸਾਈ ਸਾਈ ਮੌਲਾ ਦੇ। ਚੰਗਿਆਂ ਦੇ ਲੜ ਲੱਗ ਕੇ ਮਾੜੇ ਤਰ ਜਾਂਦੇ, ਤਰ ਜਾਂਦੇ। ਓ ਮੁਰਸ਼ਿਦ ਕਰਮ ਕਰੇ ਤਾਂ ਪੱਲੇ ਭਰ ਜਾਂਦੇ। ਬੂਹੇ ਬੂਹੇ ਫਿਰਨ ਜੋ ਬਾਜੀ ਹਰ ਜਾਂਦੇ, ਬੂਹੇ ਬੂਹੇ ਫਿਰਨ ਜੋ ਬਾਜੀ ਹਰ ਜਾਂਦੇ। ਸਾਈ ਮੌਲਾ ਮੌਲਾ ਸਾਈ, ਸਾਈ ਮੌਲਾ ਹੋ ਵੇ ਮੌਲਾ ਸਾਈ, ਮੌਲਾ ਸਾਈ, ਸਾਈ ਮੌਲਾ ਸਾਈ ਮੌਲਾ, ਸਾਈ ਮੌਲਾ ਹੋ ਮੌਲਾ ਸਾਈ। ਸਾਡੇ ਮਮਤਾ ਮੈਡਮ ਜੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਹਾਂ। ਰਹਿ ਤੱਕ ਬੜੀ ਪਾਕ ਹੈ ਸੂਰਤ ਮੁਰਸ਼ਦ ਦੀ, ਪਾਕ ਹੈ ਸੂਰਤ ਮੁਰਸ਼ਦ ਦੀ। ਇਹਦੇ ਜਲਵੇ ਰੱਬ ਦੇ ਜਲਵੇ ਨੇ, ਇਹਦੇ ਜਲਵੇ ਰੱਬ ਦੇ ਜਲਵੇ ਨੇ, ਇਹਦੇ ਜਲਵੇ ਰੱਬ ਦੇ ਜਲਵੇ ਨੇ, ਜਲਵੇ ਰੱਬ ਦੇ ਜਲਵੇ ਨੇ। ਐਵੇਂ ਸਮਝ ਨਾ ਮੂਰਤ ਸੱਜਣਾ ਦੀ, ਹੋ ਮੁਰਸ਼ਦ ਕਰਮ ਕਰੇ ਤਾਂ ਪੱਲੇ ਭਰ ਜਾਂਦੇ। ਮੁਰਸ਼ਦ ਕਰਮ ਕਰੇ ਤਾਂ ਪੱਲੇ ਭਰ ਜਾਂਦੇ, ਮੁਰਸ਼ਦ ਕਰਮ ਕਰੇ ਤਾਂ ਪੱਲੇ ਭਰ ਜਾਂਦੇ। ਸਾਈ ਮੌਲਾ ਮੌਲਾ ਸਾਈ, ਸਾਈ ਮੌਲਾ ਹੋ ਹੋ ਮੌਲਾ ਸਾਈ, ਸਾਈ ਮੌਲਾ ਮੌਲਾ ਸਾਈਂ, ਸਾਈਂ ਮੌਲਾ ਹੋ ਮੌਲਾ ਸਾਈਂ, ਮੌਲਾ ਸਾਈਂ, ਸਾਈਂ ਮੌਲਾ, ਮੌਲਾ ਸਾਈਂ, ਸਾਈਂ ਮੌਲਾ ਹੋ ਮੌਲਾ ਸਾਈਂ। ਦੀਵਾਨੇ ਜੋ ਵੀ ਮੰਗਦੇ ਨੇ, ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਹੋ ਜਿਸ ਵੇਲੇ, ਕਰਦੇ ਹੋ ਜਿਸ ਵੇਲੇ, ਉਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਦੇ ਨੇ ਜਿਸ ਵੇਲੇ, ਉਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ। ਜਦੋਂ ਇਹ ਬੇਵਫਾ ਦੁਨੀਆ ਮੈਨੂੰ ਅੱਖੀਆਂ ਦਿਖਾਉਂਦੀ ਏ, ਜਦੋਂ ਇਹ ਬੇਵਫਾ ਦੁਨੀਆ ਮੈਨੂੰ ਅੱਖੀਆਂ ਦਿਖਾਉਂਦੀ ਏ, ਜਦੋਂ ਇਹ ਬੇਵਫਾ ਦੁਨੀਆ ਮੈਨੂੰ ਅੱਖੀਆਂ ਦਿਖਾਉਂਦੀ ਏ, ਜਦੋਂ ਇਹ ਮੇਰੇ ਗਮ ਖਾਰ ਦਿੰਦੇ ਨੇ, ਲਾਤੇ ਪਿਆਰ ਦੇ ਮੈਨੂੰ ਮੇਰੇ ਗਮ ਖਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਸਾਈਂ ਮੌਲਾ, ਮੌਲਾ ਸਾਈਂ, ਸਾਈਂ ਮੌਲਾ, ਹਾਂ ਮੌਲਾ ਸਾਈਂ, ਸਾਈਂ ਮੌਲਾ।
ਸਾਡੇ ਇਸੇ ਪਿੰਡ ਤੋਂ, ਦੇਸਰਪੁਰ ਤੋਂ ਸਰਪੰਚ ਸਾਹਿਬ ਜਸਵਿੰਦਰ ਜੀ ਔਰ ਪ੍ਰਧਾਨ ਸਾਹਿਬ ਲਾਡੀ ਪ੍ਰਧਾਨ ਜੀ, ਸ਼੍ਰੀ ਵਾਲਮੀਕੀ ਮੰਦਰ ਦੇ ਪ੍ਰਧਾਨ ਲਾਡੀ ਪ੍ਰਧਾਨ ਜੀ, ਔਰ ਇਸ ਮੇਲੇ ਦੀ ਕਵਰੇਜ ਕਰ ਰਹੇ ਨੇ ਪੱਤਰਕਾਰ ਹਰਪਾਲ ਸਿੰਘ ਜੀ ਜੱਜ, Pure Punjab Headline. ਸੋ ਅੱਜ ਦੇ ਇਸ ਮੇਲੇ ਨੂੰ ਕੈਮਰੇ ਦੇ ਵਿੱਚ ਕੈਦ ਕਰਨਗੇ। ਸੋ ਜਿੰਨੀਆਂ ਵੀ ਹਸਤੀਆਂ ਪਹੁੰਚੀਆਂ ਨੇ ਮੇਲੇ ਦੇ ਵਿੱਚ, ਰਾਹੁਲ ਲਹਿਰੀ ਜੀ, ਪਛਾਣ ਹੀ ਨਹੀਂ ਹੁੰਦੀ। ਮੈਂ ਸੋਚਿਆ ਲੈਂਬਰ ਹੁਸੈਨਪੁਰੀ ਆ ਗਏ। ਮੈਂ ਕਿਹਾ ਭਾਈ ਏਡੇ ਆਵਾਜ਼ ਲਫ਼ਜ਼ਾਂ ਦੀ।
ਦਾ ਕਿਸੇ ਤੌਰ ਬਹਾਰ ਨਾ ਰਹਿੰਦੀ, ਨਾ ਹੀ ਕਿਸੇ ਤੌਰ ਜ਼ਮਾਨਾ। ਹਾਸ਼ਮ ਲੱਖ ਡਾਰਾਂ ਉੱਡ ਗਈਆਂ, ਇਹ ਜਗਤ ਮੁਸਾਫਿਰ ਖਾਨਾ। ਦੁਨੀਆ ਤੇ ਰਲ ਮਿਲ ਰਹਿਣ ਲਈ ਆਏ ਆ ਖੁਸ਼ੀਆਂ ਲੈਣ ਲਈ। ਦੁਨੀਆ ਤੇ ਰਲ ਮਿਲ ਰਹਿਣ ਲਈ ਆਏ ਆ ਖੁਸ਼ੀਆਂ ਲੈਣ ਲਈ। ਜ਼ਿੰਦਗੀ ਦੀ ਸ਼ਾਮ ਨਾ ਹੋ ਜਾਵੇ, ਜ਼ਿੰਦਗੀ ਦੀ ਸ਼ਾਮ ਨਾ ਹੋ ਜਾਵੇ, ਕਿਤੇ ਹੋ ਨਾ ਜਾਏ ਕਵੇਲਾ, ਡਰ ਲੱਗਦਾ ਵਿਛੜਨ ਤੋਂ।
ਡਰ ਲੱਗਦਾ ਵਿਛੜਨ ਤੋਂ, ਦੁਨੀਆ ਚਲੋ ਚਲੀ ਦਾ ਮੇਲਾ। ਰਹਿਣ ਲਈ ਆਏ ਹਾਂ ਖੁਸ਼ੀਆਂ ਲੈਣ ਲਈ, ਦੁਨੀਆ ਤੇ ਰਲ ਮਿਲ ਰਹਿਣ ਲਈ ਆਏ ਹਾਂ ਖੁਸ਼ੀਆਂ ਲੈਣ ਲਈ। ਜ਼ਿੰਦਗੀ ਦੀ ਸ਼ਾਮ ਨਾ ਹੋ ਜਾਵੇ, ਜ਼ਿੰਦਗੀ ਦੀ ਸ਼ਾਮ ਨਾ ਇੱਕ ਵੇਲਾ, ਡਰ ਲੱਗਦਾ ਵਿਛੜਨ ਤੋਂ। ਦੁਨੀਆ ਚਲੋ ਚਲੀ ਦਾ ਮੇਲਾ, ਡਰ ਲੱਗਦਾ ਵਿਛੜਨ ਤੋਂ, ਦੁਨੀਆ ਚਲੋ ਚਲੀ ਦਾ ਮੇਲਾ।
ਰੱਬਾ ਵੇ, ਰੱਬਾ ਵੇ, ਇਹਨਾਂ ਸੋਚਾਂ ਵਿੱਚ ਰਹਿਣਾ, ਦਿਲ ਨੂੰ ਅਕਸਰ ਕਹਿਣਾ, ਜਿਹੜੀ ਇਸ਼ਕ ਦੀ ਚੱਲਦੀ ਹੈ ਉਹਦੇ ਰੰਗ ਵਿੱਚ ਢਲਦੀ ਹੈ, ਉਹ ਨਬਜ਼ ਪਛਾਣੇ ਨਾ। ਮੇਰਾ ਵੀਰ ਜਾਣੇ ਮੇਰੀ ਪੀੜ, ਹਾਂ ਜਾਣੇ ਨਾ, ਹਾਂ ਜਾਣੇ ਨਾ, ਉਹ ਜਾਣੇ ਨਾ, ਮੇਰਾ ਪੀਰ ਜਾਣੇ ਮੇਰੀ ਪੀੜ, ਉਹ ਜਾਣੇ ਨਾ। ਬਹੁਤ ਸਾਰਾ ਆਸ਼ੀਰਵਾਦ ਸਾਡੇ ਚਾਚਾ ਜੀ। ਕਦਮਾਂ ਤੋਂ ਕਦਮਾਂ ਤੇ ਰਹਿੰਦੀਆਂ, ਹਰ ਪਲ ਹਰ ਪਲ ਤੁਰਿਆ ਵੇ, ਕਦੀਆਂ ਪਹੁੰਚ ਸਕਿਆ ਨਾ ਉਹਦੇ ਵੱਲ, ਉਹਦੇ ਵੱਲ। ਰੱਬਾ ਵੇ, ਰੱਬਾ ਵੇ, ਰੱਬਾ ਵੇ, ਰੱਬਾ ਵੇ, ਇਹਨਾਂ ਸੋਚਾਂ ਵਿੱਚ ਰਹਿਣਾ, ਰੰਗ ਵਿੱਚ ਢਲਦੀ ਹੈ, ਉਹ ਨਬਜ਼ ਪਛਾਣੇ ਨਾ। ਮੇਰਾ ਵੀਰ ਜਾਣੇ ਮੇਰੀ ਪੀੜ, ਹਾਂ ਜਾਣੇ ਨਾ, ਹਾਂ ਜਾਣੇ ਨਾ।
ਤਾੜੀ ਲਾ ਦਿਓ ਜੀ। ਮੇਰਾ ਪੀਰ ਜਾਣੇ, ਮੇਰੀ ਪੀੜ ਉਹ ਜਾਣੇ। ਵੈਸੇ ਇਸ਼ਕ ਦਾ ਦਰਦ ਜਿਹੜਾ ਉਹ ਕੋਈ ਕੋਈ ਪਛਾਣ ਸਕਦਾ। ਇਸ਼ਕ ਵੀ ਦੋ ਤਰ੍ਹਾਂ ਦਾ ਹੁੰਦਾ, ਇੱਕ ਇਸ਼ਕ ਮਜਾਜੀ ਹੁੰਦਾ ਤੇ ਇੱਕ ਇਸ਼ਕ ਹਕੀਕੀ ਹੁੰਦਾ। ਜਿਹੜਾ ਹਕੀਕਤ ਵਾਲਾ ਇਸ਼ਕ ਹੈ ਨਾ, ਇਹਦੀ ਨਬਜ਼ ਤੇ ਇਹਦਾ ਦਰਦ ਕੋਈ ਕੋਈ ਪਛਾਣ ਸਕਦਾ। ਕਹਿੰਦੇ ਨੇ ਕਿ ਐਨ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦੇ, ਸਾਡੇ ਰਾਹੁਲ ਜੀ ਬੈਠੇ ਨੇ, ਇਹ ਤਾਂ ਕਿਆ ਬਾਤ ਹੈ ਕਿ ਸ਼ੇਰੋ ਸ਼ਾਇਰੀ ਮੈਂ ਉਦਾਂ ਬੋਲ ਨਹੀਂ ਸਕਦੀ, ਬਹੁਤ ਸਾਰਾ ਮਾਣ ਹੈ ਇਹਨਾਂ ਵੱਲੋਂ। ਕਿ ਐਨ ਇਸ਼ਕ ਜਿਨ੍ਹਾਂ ਐਨ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦੇ, ਉਹ ਸੁੱਕ ਜਾਂਦੇ ਵਾਂਗ ਲੋਕ ਨਾਲ ਤਾਨਿਆਂ ਦੇ, ਉਹ ਬੱਚੇ ਇਸ਼ਕ ਖਾਨਿਆਂ ਦੇ। ਸੋ ਇੱਥੇ ਬਹੁਤ ਹੀ ਖੂਬਸੂਰਤ ਕਲਮਾਂ ਬੈਠੀਆਂ ਨੇ ਕਿ ਜਿਨ੍ਹਾਂ ਦੇ ਲਿਖੇ ਹੋਏ ਲਫ਼ਜ਼ ਜਿਹੜੇ ਨੇ ਉਹਨਾਂ ਦੇ ਸਰਪੰਚ ਸਾਹਿਬ ਜਸਵਿੰਦਰ ਜੀ, ਬਲਵਿੰਦਰ ਸ਼ੇਖਪੁਰੀ ਜੀ ਔਰ ਸਾਡੇ ਸਾਹਿਲ ਜੀ, ਸਾਡੇ ਹਰੀ ਅਮਿਤ ਜੀ। ਸੋ ਸਾਰੀ ਸਾਡਾ ਆਪਣਾ ਸਾਰਾ ਪਰਿਵਾਰ ਹੈ। ਸੋ ਜਿੰਨੇ ਵੀ ਇੱਥੇ ਗੀਤਕਾਰ ਨੇ, ਗਾਇਕ ਨੇ, ਐਂਕਰ ਨੇ, ਸੋ ਜਿੰਨੇ ਵੀ ਨਿਊਜ਼ ਦੇ ਰਿਲੇਟਡ ਨੇ, ਲਾਈਵ ਚੱਲ ਰਿਹਾ, ਸੋ ਸਾਊਂਡ ਹੈ, ਸੋ ਸਾਰਾ ਆਪਣਾ ਪਰਿਵਾਰ ਹੈ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ welcome ਔਰ ਸਾਰੀ ਹੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ ਸਰਪੰਚ ਸਾਹਿਬ ਦਾ। ਔਰ ਮੰਨਣਾ ਨਹੀਂ ਤੈਨੂੰ ਜੇ ਕਸ਼ਟ ਨਾ ਥੱਲੇ। ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਜੀ, ਜ਼ੋਰਦਾਰ ਤਾੜੀ।
ਲਈ ਮੈਂ ਅੱਜ thank you very much ਇਸੀ ਸਾਥ ਦੇ ਨਾਲ। Thank you.
ਬੜਾ ਪਿਆਰ ਭੇਜਿਆ। ਇਹ ਬੜੀ ਅੱਛੀ ਟੀਮ ਆ। ਇੰਦਰਨਾਥ ਅਲਮਸਤ ਦੇਸਰਪੁਰੀ ਯਾਰ ਨੇ ਅਣਮੁੱਲੇ, ਨਹੀਂ ਕਰਦੇ ਪਿਆਰ ਅਧੂਰਾ ਇਹਨਾਂ ਦੇ ਜਿਗਰੇ। ਮੈਂ ਜੋ ਚਾਹਿਆ ਸੋ ਪਾਇਆ, ਸਭ ਕਿਰਪਾ ਮਾਲਕ ਦੀ। ਇਹ ਮਹਾਂਪੁਰਸ਼ਾਂ ਨੇ ਗਾਇਆ ਗਾਣਾ ਸੀਗਾ, ਜਿਹਦੇ ਚ ਇੱਕ ਅੰਤਰਾ ਲਾਸਟ ਲਿਖਿਆ ਸੀ ਮੈਂ, ਹਨਾ। ਇੰਦਰਨਾਥ ਅਲਮਸਤ ਦੇਸਰਪੁਰੀ ਯਾਰ ਨੇ ਅਣਮੁੱਲੇ। Thank you.
ਇੱਕ ਵਾਰੀ ਭਰੇ ਸੱਦੇ ਤੇ ਇੱਥੇ ਪਹੁੰਚੇ ਨੇ, ਅੱਜ ਦੇ ਇਸ ਮੇਲੇ ਦੀ ਰੌਣਕ ਨੂੰ ਚਾਰ ਚੰਦ ਲਾਏ ਨੇ। ਸੋ ਅਗਲੀ ਹਾਜ਼ਰੀ ਹੈ ਜੀ।
ਅੰਮੀਏ ਜੱਗ ਵਿਖਾ ਦੀ ਮੈਨੂੰ, ਦੇਸਰਪੁਰੀ ਨਹੀਂ ਚੱਖਣਾ ਚੰਗਾ, ਦੇਸਰਪੁਰੀ ਨਹੀਂ ਚੱਖਣਾ ਚੰਗਾ, ਜ਼ਹਿਰ ਤੋਂ ਕੌੜੇ ਬੀਆਂ ਦਾ। ਉਹ ਪੁੱਤ ਮਾਂ ਵਾਲੀ ਚਾਨਣ ਹੁੰਦੇ।
ਸਾਰੰਗ ਸਾਰੰਗ ਸਾਰੰਗ। ਬਹੁਤ ਬਹੁਤ ਧੰਨਵਾਦ।
ਨਾ ਆਈਆਂ ਵੇ ਸੰਗਿਆ, ਆਈਆਂ ਵੇ ਸੰਗਿਆ। ਇਸ਼ਕ ਪੜਾਈਆਂ ਰਾਸ ਨਾ ਆਈਆਂ, ਪਰ ਪੜਦਾ ਇੱਥੇ ਕੋਈ ਕੋਈ। ਆਖਣ ਨੂੰ ਤਾਂ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਖਣ ਨੂੰ ਤਾਂ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਖਣ ਨੂੰ ਤਾਂ ਯਾਰ ਬੜੇ, ਪਰ ਖੜਦਾ, ਪਰ ਖੜਦਾ, ਕੋਈ ਖੜਦਾ ਇੱਥੇ ਕੋਈ ਕੋਈ। ਉਹ ਬੱਲੇ ਲੈ ਭੈਣਪੁਰੀ। ਹੱਲਾ ਸ਼ੇਰੀ ਦਿੰਦੇ ਨੇ, ਵੋਟਾਂ ਦੇ ਦੇਣ ਆ ਗਏ ਸਰਪੰਚ ਸਾਹਿਬ। ਕਹਿੰਦੇ ਨੇ ਜਿਹੜੇ ਆਹਾ ਪਾਉਂਡ ਇਹ ਸਿੱਧਾ ਬਣ ਗਿਆ। ਕਿੰਨੇ ਬਣ ਗਏ? ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾ ਸ਼ੇਰੀ, ਹੱਲਾ ਸ਼ੇਰੀ ਪ੍ਰੋਡਿਊਸਰ ਹੀ ਦਿੰਦਾ। ਨਾਲ ਖਲੋ ਕੇ ਮੂਹਰੇ ਹੋ ਕੇ ਐ, ਪਰ ਲੜਦਾ ਇੱਥੇ ਕੋਈ ਕੋਈ। ਬਾਬਾ ਜੀ, ਨਾਲ ਖਲੋ ਕੇ ਮੂਹਰੇ ਹੋ ਕੇ ਐ, ਪਰ ਲੜਦਾ ਇੱਥੇ ਕੋਈ ਕੋਈ। ਆਖਣ ਨੂੰ ਤਾਂ।